ਕੀ ਗੁੜ ਕਿਉਂ ਬਣਾਇਆ ਜਾਂਦਾ? ਗੁੜ ਦੀ ਕੀ ਖਾਸੀਅਤ, ਕਦ ਤੋਂ ਬਣਦਾ, ਕੀ ਖਾਸੀਅਤ ਪਿੰਡ ਕਿਆ?
ਖਾਸੀਅਤ ਜੀ ਸਾਰੇ ਆ ਜੀ, ਕੋਈ ਬਿਮਾਰੀ ਰੁਕਤਾ ਜੀ ਬਹੁਤ ਹੈ, ਸ਼ੂਗਰ ਨਹੀਂ ਹੋ ਰਹੀ ਜੀ, ਹੋਰ ਡਾਇਬੀਟੀਜ਼ ਵਗੈਰਾ ਨਹੀਂ ਹੋ ਰਹੀ ਜੀ। ਬਣਦਾ ਸਿਰਫ ਗੰਨੇ ਦੇ ਰਸ ਤੋਂ ਤਿਆਰ ਹੋ ਰਿਹਾ ਜੀ।
ਲੇਕਿਨ ਉਹ ਕੈਮੀਕਲ ਦਾ ਖੰਡ ਵੀ ਪਾਈ ਜਾਂਦੀ ਹੈ, ਕੈਮੀਕਲ ਪਾਉਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਕਿਆ ਗੁੜ ਆ?
ਨਹੀਂ ਸਰ, ਉਹ ਤਾਂ ਉਹ ਖਾਣ ਨੂੰ ਗੁੜ ਹੈ ਜੀ ਉਹ, ਪਰ ਨਿਰੀ ਜ਼ਹਿਰ ਆ।
ਉਹ ਵੀ ਤਾਂ ਗੁੜ ਹੀ ਹੈ।
ਸਾਫ ਸੁਥਰਾ ਕੰਮ ਕਰੀਦਾ, ਕਸਟਮਰ ਨੂੰ ਸਾਹਮਣੇ ਕਹਿੰਦੇ ਵੀ ਸਾਹਮਣੇ ਬਹਿ ਕੇ ਖਾ ਲਓ, ਦੇਖ ਲਓ, ਸਾਤੇ ਖੁਦ ਹੋ ਕੇ ਬਣਵਾ ਲਓ, ਪਰ ਕੈਮੀਕਲ ਵਾਲਾ ਮਤਲਬ ਨਹੀਂ ਹੈ ਜੀ ਵੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਸਰ, ਪਿੰਡ ਰੈਂਸੜਾ ਤਹਿਸੀਲ।
ਅੱਜ ਪਿੰਡ ਕਿਹੜਾ ਜੀ? ਬਾਲ ਜੀ, ਤੁਸੀਂ ਇੱਥੇ ਇੱਕ ਵੇਲਣਾ ਚਲਾਉਂਦੇ ਹੋ ਗੁੜ ਬਣਾਉਣ ਦੇ ਲਈ, ਜੋ ਕਿ ਸਾਡੀ ਭਾਰਤ ਚੀਨ ਦੀ ਗੱਲ ਕੀਤੀ ਜਾਵੇ, ਪੁਰਾਣੇ ਜ਼ਮਾਨੇ ਵਿੱਚ ਸਾਡੇ ਗੁੜ ਦੇ ਵੇਲਣੇ ਚੱਲਦੇ ਸੀਗੇ ਤੇ ਉਹ ਹੁਣ ਲੁਪਤ ਹੁੰਦੇ ਜਾ ਰਹੇ ਆ, ਪਰ ਤੁਸੀਂ ਵਿਰਾਸਤ ਸੰਭਾਲੀ ਹੈ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਹਾਂਜੀ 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 ਸਰ।
ਕਦੋਂ ਤੋਂ ਬਣਾ ਰਹੇ ਹੋ ਤੇ ਕੀ ਹੈਗਾ ਸਾਰਾ?
ਸਰ ਮੇਰੇ ਦਾਦਾ ਜੀ ਕਰਦੇ ਸੀ ਪਹਿਲਾਂ ਇਹ ਕੰਮ, ਫਿਰ ਮੇਰੇ ਫਾਦਰ ਸਾਹਿਬ ਲੱਗੇ ਕਰਨ। ਹੁਣ ਜਦੋਂ ਉਹਨਾਂ ਤੋਂ ਸਿੱਖ ਕੇ ਥੋੜ੍ਹਾ ਬਹੁਤਾ ਅਸੀਂ ਵੀ ਕਰ ਰਹੇ ਹਾਂ ਜੀ, ਜਿਸ ਤਰ੍ਹਾਂ ਅੱਗੇ ਅੱਗੇ ਚਲਾ ਰਹੇ ਆ, ਕਰਦੇ ਤਾਂ ਉਹੀ ਆ, ਪਰ ਅਸੀਂ ਉਹਨਾਂ ਦੀ ਸਿਹਤ 'ਤੇ ਚੱਲ ਰਹੇ ਹਾਂ ਜੀ। ਚਲੋ ਜਿੰਨਾ ਟਾਈਮ ਚੱਲਦਾ ਚਲਾਵਾਂਗੇ ਜੀ, ਆਪਣੀ ਵਿਰਾਸਤ ਸਾਂਭ ਕੇ ਰੱਖਾਂਗੇ ਜੀ।
ਕੀ ਗੁੜ ਕਿਉਂ ਬਣਾਇਆ ਜਾਂਦਾ? ਗੁੜ ਦੀ ਕੀ ਖਾਸੀਅਤ, ਕਦ ਤੋਂ ਬਣਦਾ, ਕੀ ਖਾਸੀਅਤ ਪਿੰਡ ਕਿਆ,
ਖਾਸੀਅਤ ਜੀ ਸਾਰੇ ਆ ਜੀ, ਕੋਈ ਬਿਮਾਰੀ ਰੁਕਤਾ ਜੀ ਬਹੁਤ ਹੈ, ਜਿਸ ਤਰ੍ਹਾਂ ਸ਼ੂਗਰ ਦੇ ਮਰੀਜ਼ ਵਾਸਤੇ ਸਭ ਤੋਂ ਬੈਸਟ ਚੀਜ਼ ਹੈ ਜੀ ਇਹ। ਸ਼ੂਗਰ ਵਾਸਤੇ ਸਭ ਤੋਂ ਵਧੀਆ ਹੈ ਜੀ, ਸ਼ੂਗਰ ਨਹੀਂ ਹੋ ਰਹੀ ਜੀ, ਹੋਰ ਡਾਇਬੀਟੀਜ਼ ਵਗੈਰਾ ਨਹੀਂ ਹੋ ਰਹੀ ਜੀ। ਬਣਦਾ ਸਿਰਫ ਗੰਨੇ ਦੇ ਰਸ ਤੋਂ ਤਿਆਰ ਹੋ ਰਿਹਾ ਜੀ।
ਤੇ ਕਿੱਦਾਂ ਬਣਦਾ ਹੈ? ਕਿਆ ਕਿਸ ਪ੍ਰੋਸੀਜਰ ਕਿਆ ਇਹਦਾ ਬਣਦਾ?
ਪ੍ਰੋਸੀਜਰ ਸਰ, ਗੰਨੇ ਦਾ ਰਸ ਕੱਢੀਦਾ ਜੀ, ਉਸ ਤੋਂ ਬਾਅਦ ਇਹਨੂੰ ਰਸ ਨੂੰ ਕਾੜੀਦਾ ਜੀ। ਕਾੜਨੇ ਤੋਂ ਬਾਅਦ ਜਦੋਂ ਦੇਖੀਦਾ ਵੀ ਟਿੱਕੀ ਬਣਨੇ ਕਾਬਲ ਹੋ ਗਿਆ, ਉਹਨੂੰ ਲੱਕੜੀ ਦੇ ਘੜੈਲ 'ਚ ਕੱਢ ਕੇ ਉਸ ਤੋਂ ਫਿਰ ਟਿੱਕੀ ਤਿਆਰ ਕੀਤੀ ਜਾਂਦੀ ਹੈ।
ਲੱਕੜੀ 'ਚ ਕੋਈ ਕੱਢਦੇ, ਲੋਹੇ 'ਚ ਨਹੀਂ?
ਹਾਂਜੀ, ਲੱਕੜੀ 'ਚ ਕੱਢਦੇ ਆ ਜੀ।
ਤੇ ਗੱਲ ਕੀਤੀ ਜਾਵੇ, ਲੇਕਿਨ ਉਹ ਕੈਮੀਕਲ ਦਾ ਖੰਡ ਵੀ ਪਾਈ ਜਾਂਦੀ ਹੈ, ਕੈਮੀਕਲ ਪਾਉਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਹੈ ਸਰ।
ਉਹ ਕਿਆ ਗੁੜ ਆ?
ਨਹੀਂ ਸਰ, ਉਹ ਤਾਂ ਉਹ ਖਾਣ ਨੂੰ ਗੁੜ ਹੈ ਜੀ ਉਹ, ਪਰ ਨਿਰੀ ਜ਼ਹਿਰ ਆ।
ਉਹ ਵੀ ਤਾਂ ਗੁੜ ਹੀ ਹੈ।
ਇਸ ਤੋਂ ਅੱਛਾ, ਉਹਦਾ ਅੱਛਾ ਵੀ ਚੀਨੀ ਖਾ ਲਓ। ਆਪਣੇ ਕੋਲ ਉਹ ਕੰਮ ਨਹੀਂ ਹੈ ਜੀ ਕੈਮੀਕਲ, ਇਸ ਤੋਂ ਵਧੀਆ ਵੀ ਕੰਮ ਹੀ ਨਹੀਂ ਜੀ ਕਰਨਾ ਜੇ ਕੈਮੀਕਲ ਹੀ ਮਿਲਾਣੇ ਆ, ਚੀਨੀ ਮਿਲਾਣੀ ਆ। ਸਾਫ ਸੁਥਰਾ ਕੰਮ ਕਰੀਦਾ, ਕਸਟਮਰ ਨੂੰ ਸਾਹਮਣੇ ਕਹਿੰਦੇ ਵੀ ਸਾਹਮਣੇ ਬਹਿ ਕੇ ਖਾ ਲਓ, ਦੇਖ ਲਓ, ਸਾਤੇ ਖੁਦ ਹੋ ਕੇ ਬਣਵਾ ਲਓ, ਪਰ ਕੈਮੀਕਲ ਵਾਲਾ ਮਤਲਬ ਨਹੀਂ ਹੈ ਜੀ ਵੀ। ਜਿੱਥੇ ਮਰਜ਼ੀ ਜਦੋਂ ਮਰਜ਼ੀ ਚੈੱਕ ਕਰਵਾ ਲਿਓ।
ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਉਹ ਤਾਂ ਜੀ ਫਿਰ ਇੱਕ ਘਾਣ ਕਰ ਰਹੇ ਆ ਜੀ ਜ਼ਿੰਦਗੀ ਦਾ, ਆਪਣਾ ਵੀ ਕਰ ਰਹੇ ਆ, ਸਾਡਾ ਵੀ ਕਰ ਰਹੇ ਆ, ਆਪਣੇ ਬੱਚਿਆਂ ਦਾ, ਆਉਣ ਵਾਲੀ ਪੀੜ੍ਹੀ ਦਾ ਵੀ ਕਰ ਰਹੇ ਆ ਜੀ। ਉਹ ਤਾਂ ਇੱਕ ਜ਼ਿੰਦਗੀ ਖਤਮ ਕਰਨ ਵਾਲਾ ਕੰਮ ਕਰ ਰਹੇ ਆ ਜੀ।
ਤੁਸੀਂ ਕਿਸ ਹਿਸਾਬ ਨਾਲ? ਹਾਂਜੀ।
ਐਕਸਟਰਾ ਕੁਛ ਨਹੀਂ ਪਾਉਂਦੇ, ਸਿਰਫ ਉਹ ਟਿੱਕੀ ਬਣਾਉਂਦੇ ਆ ਜੀ, ਉਹਦੇ ਵਿੱਚ ਜਿਸ ਤਰ੍ਹਾਂ ਡਰਾਈ ਫਰੂਟ ਵਗੈਰਾ ਪਾ ਲਈਦਾ ਜੀ,
ਸ਼ੱਕਰ ਜਿਹੜੇ ਉਹ ਚੀਜ਼ਾਂ ਬਣਾਉਂਦੇ ਸਾਰਾ ਦੱਸ
ਜੀ।
ਮੂੰਗਫਲੀ ਡਰਾਈ ਫਰੂਟ ਹੋ ਗਿਆ, ਸੌਂਫ ਵਗੈਰਾ ਹੋ ਗਈ, ਸੁੰਢ ਹੋ ਗਈ। ਉਹ ਜਦੋਂ ਕੋਈ ਆਰਡਰ ਆਉਂਦਾ ਉਸ 'ਤੇ ਜ਼ਿਆਦਾ ਜਿਸ ਤਰ੍ਹਾਂ ਸਮਾਨ ਕੋਈ ਪਾਉਣਾ ਚਾਹੁੰਦਾ ਉਹ ਪਾ ਦਈਦਾ ਜੀ।
ਜਿੱਦਾਂ
ਕਿੱਥੇ ਕਿੱਥੇ ਡਿਮਾਂਡ?
ਡਿਮਾਂਡ ਸਰ ਬਾਹਰੋਂ ਵੀ ਡਿਮਾਂਡ ਬਹੁਤ ਹੈ ਜੀ, ਦੁਆਬੇ ਏਰੀਏ 'ਚ ਡਿਮਾਂਡ ਬਹੁਤ ਹੈ ਜੀ, ਲੋਕਲ ਕਾਫੀ ਵਿਕ ਰਿਹਾ ਜੀ ਗੁੜ ਸਾਡਾ, ਦੁਕਾਨਾਂ ਵਾਲੇ ਵੀ ਲੈ ਕੇ ਜਾ ਰਹੇ ਆ ਜੀ ਸਾਤੋਂ।
ਜਿੱਦਾਂ
ਸ਼ੁੱਧਤਾ ਹੈ ਤਾਂ।
ਸ਼ੁੱਧਤਾ ਹੈ ਜੀ, ਬਿਲਕੁਲ 100% ਸ਼ੁੱਧਤਾ ਹੈ ਜੀ।
ਹਾਂ, ਜਿੱਦਾਂ ਅੱਜ ਕੱਲ੍ਹ ਬਣਾਉਣੀ ਹੋਵੇ ਤਾਂ ਫਿਰ ਗੁੜ ਕਈ ਵਾਰੀ ਜਿਹੜੀ ਚਾਹ ਨੂੰ ਫਾੜ ਦਿੰਦਾ ਕਿਆ?
ਨਹੀਂ ਸਰ, ਉਹ ਕੈਮੀਕਲ ਲੱਗਿਆ ਹੁੰਦਾ ਗੁੜ ਨੂੰ, ਉਹ ਫੜ ਦਿੰਦਾ ਜੀ।
ਅੱਛਾ।
ਸਾਤੋਂ ਲੈ ਕੇ ਜਾਓ, 10 ਵਾਰੀ ਚਾਹ ਕਾੜੂਗੇ, ਅਗਰ ਫਟ ਗਈ ਤਾਂ ਇੱਥੇ ਬੈਠੇ ਆ ਜੀ।
ਠੀਕ ਹੈ।
ਸਿਰਫ ਕਿਆ ਹੈ, ਸ਼ੁੱਧਤਾ ਹੈ ਜੀ, ਪਿਓਰਟੀ ਆ।
ਠੀਕ ਹੈ।
ਲੈ ਕੇ ਜਾਓ, ਵਰਤ ਕੇ ਦੇਖੋ, ਫਿਰ ਪਤਾ ਲੱਗਦਾ ਜੀ ਚੀਜ਼ ਦਾ।